ਵਿਆਹੀਆਂ ਔਰਤਾਂ ਲਈ ਖੁਸ਼ਖਬਰੀ, ਹੁਣ ਰਾਸ਼ਨ ਕਾਰਡ 'ਚ ਇਦਾਂ ਜੁੜਵਾ ਸਕਦੀਆਂ ਨੇ ਨਾਮ। ਵਿਆਹ ਹੋਣ ਤੇ ਪਿਤਾ ਦੇ ਰਾਸ਼ਨ ਕਾਰਡ 'ਚੋਂ ਨਾਂ ਹਟਾ ਦਿੱਤਾ ਗਿਆ ਹੈ, ਪਰ ਪਤੀ ਦੇ ਰਾਸ਼ਨ ਕਾਰਡ 'ਚ ਨਾਂ ਨਹੀਂ ਜੋੜਿਆ ਗਿਆ। ਉਹ ਔਰਤਾਂ ਈ ਮਿੱਤਰਾ ਰਾਹੀਂ ਅਪਲਾਈ ਕਰਕੇ ਆਪਣੇ ਪਤੀ ਦੇ ਰਾਸ਼ਨ ਕਾਰਡ ਵਿੱਚ ਆਪਣਾ ਨਾਮ ਜੁੜਵਾ ਸਕਦੀਆਂ ਨੇ। ਵਿਆਹ ਹੋਣ ਤੋਂ ਬਾਅਦ ਜਿਹੜੀਆਂ ਔਰਤਾਂ ਆਪਣੇ ਪਤੀ ਦੇ ਰਾਸ਼ਨ ਕਾਰਡ ਵਿੱਚ ਨਾਮ ਜੁੜਵਾਉਣ ਲਈ ਧੱਕੇ ਖਾ ਰਹੀਆਂ ਨੇ, ਉਹਨਾਂ ਲਈ ਹੁਣ ਸੌਖਾ ਕੰਮ ਕਰ ਦਿੱਤਾ ਗਿਆ ਹੈ। ਸਰਕਾਰ ਨੇ ਉਹਨਾਂ ਦਾ ਕੰਮ ਆਸਾਨ ਕਰ ਦਿੱਤਾ ਹੈ। ਵਿਭਾਗ ਨੇ ਰਾਸ਼ਟਰੀ ਖੁਰਾਕ ਸੁਰੱਖਿਆ ਯੋਜਨਾ ਤਹਿਤ ਨਾਮ ਜੋੜਨ ਦੀ ਵਿਵਸਥਾ ਕੀਤੀ ਹੈ। ਉਹ ਔਰਤਾਂ ਜਿਨ੍ਹਾਂ ਦਾ ਨਾਮ ਵਿਆਹ ਤੋਂ ਬਾਅਦ ਉਹਨਾਂ ਦੇ ਪਿਤਾ ਦੇ ਰਾਸ਼ਨ ਕਾਰਡ ਤੋਂ ਹਟਾ ਦਿੱਤਾ ਗਿਆ ਹੈ, ਪਰ ਉਹਨਾਂ ਦਾ ਨਾਮ ਉਹਨਾਂ ਦੇ ਪਤੀ ਦੇ ਰਾਸ਼ਨ ਕਾਰਡ ਵਿੱਚ ਨਹੀਂ ਜੋੜਿਆ ਗਿਆ, ਉਹ ਔਰਤਾਂ ਈ ਮਿੱਤਰਾ ਰਾਹੀਂ ਅਪਲਾਈ ਕਰਕੇ ਆਪਣੇ ਪਤੀ ਦੇ ਰਾਸ਼ਨ ਕਾਰਡ ਵਿੱਚ ਆਪਣਾ ਨਾਮ ਜੋੜ ਸਕਦੀਆਂ ਨੇ। ਇਸ ਦੇ ਲਈ ਔਰਤ ਦੇ ਪਿਤਾ ਅਤੇ ਪਤੀ ਦੋਵਾਂ ਕੋਲ ਰਾਸ਼ਨ ਕਾਰਡ ਹੋਣਾ ਤੇ ਰਾਸ਼ਟਰੀ ਖੁਰਾਕ ਸੁਰੱਖਿਆ ਯੋਜਨਾ ਵਿੱਚ ਚੁਣਿਆ ਹੋਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਖੁਰਾਕ ਸੁਰੱਖਿਆ ਯੋਜਨਾ ਵਿੱਚ ਚੁਣੇ ਗਏ ਰਾਸ਼ਨ ਕਾਰਡਾਂ ਵਿੱਚੋਂ 0 ਤੋਂ ਲੈ ਕੇ 18 ਸਾਲ ਦੀ ਉਮਰ ਦੇ ਬੱਚਿਆਂ ਦੇ ਨਾਮ ਵੀ ਸ਼ਾਮਿਲ ਕੀਤੇ ਜਾ ਸਕਦੇ ਨੇ। ਜ਼ਿਲ੍ਹਾ ਲੌਜਿਸਟਿਕ ਅਫਸਰ ਬਨਵਾਰੀ ਲਾਲ ਸ਼ਰਮਾ ਅਨੁਸਾਰ ਜਿਨ੍ਹਾਂ ਬਿਨੈਕਾਰਾਂ ਨੇ ਪਹਿਲਾਂ ਨੈਸ਼ਨਲ ਫੂਡ ਸਿਕਿਉਰਿਟੀ ਸਕੀਮ ਤਹਿਤ ਅਪਲਾਈ ਕੀਤਾ ਸੀ, ਜਿਨ੍ਹਾਂ ਤੇ ਕਾਰਵਾਈ ਨਹੀਂ ਹੋਈ ਹੈ, ਵਿਭਾਗ ਨੇ ਅਜਿਹੀਆਂ ਅਰਜ਼ੀਆਂ ਦੇ ਨਿਪਟਾਰੇ ਲਈ ਇੱਕ ਪੋਰਟਲ ਖੋਲ੍ਹਿਆ ਹੈ। ਪਹਿਲੇ ਪੜਾਅ ਵਿੱਚ ਅੰਤੋਦਿਆ ਪਰਿਵਾਰ, BPL ਪਰਿਵਾਰ, ਇਕੱਲੀਆਂ ਔਰਤਾਂ, ਗੈਂਗ ਪਿਕਰ ਪਰਿਵਾਰ ਕਰੋੜ, ਆਸਥਾ ਕਾਰਡ ਧਾਰਕ, ਸਿਲੀਕੋਸਿਸ ਤੋਂ ਪੀੜਤ, ਮਲਟੀਪਲ ਅਪਾਹਜ, ਮਾਨਸਿਕ ਤੌਰ ਤੇ ਕਮਜ਼ੋਰ ਵਿਅਕਤੀ, ਪਾਲਣਹਾਰ ਸਕੀਮ ਅਧੀਨ ਲਾਭਪਾਤਰੀ ਪਰਿਵਾਰ, ਬੇ-ਔਲਾਦ ਬਜ਼ੁਰਗ ਜੋੜੇ ਅਤੇ ਬਜ਼ੁਰਗ ਜੋੜੇ ਜਿਨ੍ਹਾਂ ਦੇ ਸਿਰਫ ਅਪਾਹਜ ਬੱਚੇ ਨੇ, ਸ਼ਾਮਿਲ ਹੋਣਗੇ। ਜੇਕਰ ਪਹਿਲੇ ਪੜਾਅ ਦੀਆਂ ਬਕਾਇਆ ਅਰਜ਼ੀਆਂ ਜ਼ੀਰੋ ਹੋ ਜਾਂਦੀਆਂ ਨੇ ਤਾਂ ਦੂਜਾ ਪੜਾਅ ਸ਼ੁਰੂ ਹੋ ਜਾਵੇਗਾ।